ਬਾਪ ਸਮਝਦੇ ਕੀ ਆ ਆਪਦੇ ਆਪ ਨੂੰ
ਮਾਫੀ ਮੰਗੇ ਕੁੜੀ ਉਹ ਮਾਫੀ ਮੰਗਾਓ ਮਾਫੀ ਮੰਗਾਓ ਮਾਫੀ ਕੁੜੀ ਨੂੰ ਮਾਫੀ ਮੰਗਾਓ
ਉਹ ਖਰਚਾ 8 ਲੱਖ ਅਗਲੇ ਦਾ ਹਾਂ
ਓਏ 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 ਓਏ
ਲਿਆ ਕੁੜੀ ਮਾਫੀ ਮੰਗਾ
ਬਹਿ ਜਾ ਬਹਿ ਜਾ ਬਹਿ ਜਾ
ਜਿੰਨੇ ਕਿੰਨੇ ਲੈਣੇ ਦੱਸ ਦੀ ਉਹਨੇ ਤੇਰੇ ਪੈਸੇ
ਓ ਮ- ਆ ਕੀ ਗੱਲ ਗੁੱਡੀ ਆ ਕੀ
ਸਾਡੀਆਂ ਭੈਣਾਂ ਉਹ ਚਲੀਆਂ ਗਈਆਂ ਮੈਨੂੰ ਵਾਹਿਗੁਰੂ ਦੀ ਸਹੁੰ ਜਿਹੜਾ ਆ ਖੜਾ ਇਹਦੇ ਕਹਿੰਦੇ ਸਾਡੇ ਤੋਂ 500 ਰੁਪਏ ਇੱਕ ਵੀਡੀਓ ਦਾ ਸ਼ੂਟ ਦਾ ਲੈਂਦੇ ਨੇ ਵੀ ਇੱਕ ਵੀਡੀਓ ਬਣਾਉਂਦੇ ਨੇ ਵੀ 500 ਰੁਪਏ ਦਿੰਦੇ ਨੇ ਵੀ ਸਾਡਾ ਵੀਜ਼ਾ ਆ ਗਿਆ ਆ ਇਹ ਇਹਨਾਂ ਦਾ ਜਲੂਸ ਹੈ
ਹਾਂ। ਹੂੰ ਹਾਂ। ਮੇਰਾ ਵੀਜ਼ਾ ਆ ਗਿਆ ਆ
ਆ ਮੈਂ ਗੱਲ ਦੱਸਦਾ ਆ ਜਿਹੜਾ ਇਹਨਾਂ ਦਾ ਆਈਲੈਟਸ ਐਡਿਟ ਕੀਤਾ ਹੁੰਦਾ ਵੀਜ਼ਾ ਇਹਨਾਂ ਦਾ ਆ।
ਅੱਛਾ।